ਕਹਾਣੀ ਚਾਹ ਦਾ ਕੱਪ ਮੀਂਹ ਸੀ ਕਿ ਥੰਮਣ ਵਿੱਚ ਹੀ ਨਹੀਂ ਸੀ ਆ ਰਿਹਾ ਸਗੋਂ ਇੱਕੋ ਸਾਹ ਵਰੀ ਜਾ ਰਿਹਾ ਸੀ ਕਸਬੇ ਦੇ ਬਾਜ਼ਾਰ ਵਿੱਚੋਂ ਲੰਘਦੀ ਪੱਕੀ ਸੜਕ ਤਾਂ ਨੁੱਚੜ ਨੁੱਚੜ ਪੈ ਰਹੀ ਸੀ ਕਈ ਘੰਟਿਆਂ ਤੋਂ ਲਗਾਤਾਰ ਵਰ ਰਿਹਾ ਪਾਣੀ ਸੜਕ ਉੱਪਰੋਂ ਤਿਲਕ ਤਿਲਕ ਇੱਧਰ ਉੱਧਰ ਬਰਸਾਤੀ ਨਾਲਿਆਂ ਵਿੱਚ ਸਮਾਈ ਜਾ ਰਿਹਾ ਸੀ ਸੜਕ ਦੇ ਦੋਵੇਂ ਪਾਸੇ ਦੀਆਂ ਚਾਹ ਦੀਆਂ ਦੁਕਾਨਾਂ ਵਿੱਚ ਚੁੱਪ ਛਾਈ ਹੋਈ ਸੀ ਪਾਣੀ ਵਰਨ ਕਾਰਨ ਦੁਕਾਨਾਂ ਉੱਪਰ ਪਏ ਸਰਕੜੇ ਦੇ ਛੱਪਰ ਨੱਕੋ ਨੱਕ ਭਰੀ ਅੱਖ ਵਾਂਗ ਛਲਕ ਛਲਕ ਪੈ ਰਹੇ ਸਨ ਪਹਾੜਾਂ ਪਿੱਛੋਂ ਕਾਲੇ ਕਾਲੇ ਬੱਦਲ ਕਸਬੇ ਵੱਲ ਆ ਉਸ ਥਾਂ ਢੇਰੀ ਹੋ ਰਹੇ ਸਨ ਸ਼ਿਮਲੇ ਵੱਲੋਂ ਬੱਸਾਂ ਆਉਂਦੀਆਂ ਸਨ ਪਰ ਖਾਲੀ ਖਾਲੀ ਜਿਹੜੀਆਂ ਭਿੱਜੀ ਸੜਕ ਤੇ ਸਰਸਰ ਦੀ ਆਵਾਜ਼ ਪੈਦਾ ਕਰਦੀਆਂ ਅੱਗੇ ਲੰਘ ਜਾਂਦੀਆਂ ਸਨ ਕੋਈ ਸਵਾਰੀ ਨਹੀਂ ਸੀ ਉਤਰਦੀ ਕੋਈ ਸਵਾਰੀ ਨਹੀਂ ਸੀ ਚੜ੍ਹਦੀ ਖਾਲੀ ਖਾਲੀ ਬੱਸਾਂ ਨੁੱਚੜ ਨੁੱਚੜ ਪੈ ਰਹੀਆਂ ਸਨ ਉਹ ਇੱਕ ਦੁਕਾਨ ਵਿੱਚ ਬੈਠਾ ਨੁੱਚੜ ਦੀ ਸੜਕ ਤੇ ਨੱਕੋ ਨੱਕ ਭਰੇ ਸ਼ਲਕ ਸ਼ਲਕ ਪੈੰਦੇ ਛੱਪਰ ਦੇਖੀ ਜਾ ਰਿਹਾ ਸੀ ਠੰਡ ਬਹੁਤ ਸੀ ਜਿਵੇਂ ਉਸ ਨਾਲ ਸਾਰਾ ਚੌਗਿਰਦਾ ਕੰਬ ਰਿਹਾ ਸੀ ਉਸਨੇ ਇਕੱਲੀ ਕਮੀਜ਼ ਪਹਿਨੀ ਹੋਈ ਸੀ ਤੇ ਉੱਪਰ ਕਈ ਥਾਂ ਤੋਂ ਪਾਟੀ ਹੋਈ ਇੱਕ ਚਾਦਰ ਲਈ ਹੋਈ ਸੀ ਜਦੋਂ ਵੀ ਬਾਹਰ ਹਵਾ ਦਾ ਭਿੱਜਿਆ ਸੀਤ ਬੁੱਲਾ ਆਉਂਦਾ ਤਾਂ ਉਹ ਆਪਣੇ ਆਪ ਨੂੰ ਅੰਗੀਠੀ ਨਾਲ ਜੋੜ ਲੈਂਦਾ ਮਗਦੀ ਅੰਗੀਠੀ ਦਾ ਸੇਕ ਠੰਡ ਤੋਂ ਬਚਣ ਵਿੱਚ ਉਹਦੀ ਮਦਦ ਕਰਦਾ ਉਸਤੇ ਬਰਫ ਹੁੰਦੇ ਜਾ ਰਹੇ ਲਹੂ ਨੂੰ ਨਿੱਗਾ ਕਰ ਦਿੰਦਾ ਬੈਠਾ ਬੈਠਾ ਫਿਰ ਉਹ ਆਪਣੀ ਜੇਬ ਟੋਹਣ ਲੱਗਿਆ ਜਿਹੜੀ ਖਾਲੀ ਸੀ ਪਿਛਲੇ 6 ਮਹੀਨਿਆਂ ਤੋਂ ਉਹ ਇਸ バス ਅੱਡੇ ਤੇ ਲੋਕਾਂ ਦਾ ਸਮਾਨ ਬੱਸਾਂ ਤੇ ਚੜਾਉਂਦਾ ਤੇ ਲਾਉਂਦਾ ਆ ਰਿਹਾ ਸੀ ਉਸ ਦੀ ਜੇਬ ਵਿੱਚ ਜ਼ਰੂਰ ਕੁਝ ਨਾ ਕੁਝ ਹੁੰਦਾ ਸੀ ਪਰ ਅੱਜ ਕੋਈ ਵੀ ਅਜੇ ਹੀ ਸਵਾਰੀ ਨਹੀਂ ਸੀ ਆਈ ਜਿਸ ਦਾ ਸਮਾਨ ਉਸ ਨੇ ਬੱਸ ਤੇ ਚਾੜਿਆ ਜਾਂ ਉਤਾਰਿਆ ਹੋਵੇ ਮਾਹੌਲ ਬਹੁਤ ਠੰਡਾ ਹੋਣ ਕਰਕੇ ਅਜੇਹਾ ਹੋਇਆ ਸੀ ਕਿੰਨੀ ਠੰਡ ਹੈ ਉਹ ਅੰਗੀਠੀ ਅੱਗੇ ਬੈਠਾ ਸੋਚਣ ਲੱਗ ਪਿਆ ਕਿੰਨੀ ਭਿੱਜੀ ਭਿੱਜੀ ਹਵਾ ਕੱਕਰ ਵਰ ਰਿਹਾ ਹੈ ਕਾਸ਼ ਅਜੇਹੀ ਠੰਡ ਵਿੱਚ ਕਿਤੋਂ ਚਾਹ ਦਾ ਇੱਕ ਕੱਪ ਮਿਲ ਜਾਵੇ ਇੱਕੋ ਸਾਹ ਵਿੱਚ ਮੈਂ ਸਾਰਾ ਕੱਪ ਖਾਲੀ ਕਰ ਦੇਵਾਂ ਭਾਵੇਂ ਕਿਉਂ ਨਾ ਮੇਰਾ ਅੰਦਰ ਛਾਲੋ-ਛਾਲੀ ਹੋ ਜਾਵੇ ਕਿੰਨੀਆਂ ਬੱਸਾਂ ਆਈਆਂ ਪਰ ਸਭ ਖਾਲੀ-ਖਾਲੀ ਜਿਵੇਂ ਅੱਜ ਕੋਈ ਨਹੀਂ ਆਵੇਗਾ ਅੱਜ ਕੋਈ ਨਹੀਂ ਜਾਵੇਗਾ ਉਹ ਅਜੇ ਇਹ ਸੋਚ ਹੀ ਰਿਹਾ ਸੀ ਕਿ ਬਸ ਗਿੱਲੀ ਸੜਕ ਤੇ ਪਹੀਆਂ ਨਾਲ ਸਰਸਰ ਕਰਦੀ ਆਈ ਅਤੇ ਬਿਨਾਂ ਰੁਕੇ ਨਿਕਲ ਗਈ ਉਸਦੇ ਖਿਆਲ ਇੱਕ ਵਾਰੀ ਫਿਰ ਬिखर ਕੇ ਰਹਿ ਗਏ ਉਸਨੇ ਦੋਵੇਂ ਹੱਥਾਂ ਨੂੰ ਬੁੱਕਲ ਵਿੱਚ ਲੁਕੋ ਲਿਆ ਜਿਵੇਂ ਖਾਲੀ ਬਸ ਨੇ ਉਸ ਨੂੰ ਹੋਰ ਕੰਬਾ ਚਾੜ ਦਿੱਤਾ ਸੀ ਉਸਨੇ ਆਪਣੇ ਆਪ ਨੂੰ ਅੰਗੀਠੀ ਦੇ ਹੋਰ ਨੇੜੇ ਕਰ ਲਿਆ ਕਿੰਨੀ ਠੰਡ ਹੈ ਉਹ ਇੱਕ ਵਾਰੀ ਫਿਰ ਮੂੰਹ ਵਿੱਚ ਬੁੜਬੁੜਾਇਆ ਕੁਝ ਚਿਰ ਬਾਅਦ ਉਸ ਨੂੰ ਦੋਨੋਂ ਇੱਕ ਔਰਤ ਤੇ ਮਰਦ ਦੀ ਜੋੜੀ ਆਉਂਦੀ ਦੀ ਸੀ ਉਹਨਾਂ ਦੇ ਪਿੱਛੇ ਇੱਕ ਹੋਰ ਬੰਦਾ ਵੀ ਸੀ ਜਿਸ ਨੇ ਲੋਹੇ ਦਾ ਟਰੰਕ ਅਤੇ ਬਿਸਤਰਾ ਚੁੱਕਿਆ ਹੋਇਆ ਸੀ ਉਹ ਚਾਹ ਦੀ ਦੁਕਾਨ 'ਚ ਬੈਠਾ ਉਹਨਾਂ ਵੱਲ ਵੇਖਦਾ ਹੋਇਆ ਜਿਵੇਂ ਖੜ ਉੱਠਿਆ ਇੱਕ ਆਸ ਜਿਹੀ ਉਸ ਅੰਦਰ ਪੁਗਰ ਗਈ ਇੱਕ ਚਾਹ ਦੇ ਕੱਪ ਦੀ ਆਸ ਪਰ ਦੂਜੇ ਹੀ ਪਲ ਉਸ ਅੰਦਰੋਂ ਜਿਵੇਂ ਆਵਾਜ਼ ਆਈ ਜੇ ਬਿਸਤਰਾ ਤੇ ਟਰੰਕ ਇਸ ਬੰਦੇ ਨੇ ਬਸ ਤੇ ਚੜਾ ਦਿੱਤਾ ਤਾਂ ਪਰ ਉਹਨਾਂ ਨਾਲ ਆਇਆ ਉਹ ਬੰਦਾ ਬਿਸਤਰਾ ਤੇ ਟਰੰਕ ਰੱਖ ਕੇ ਮੁੜ ਗਿਆ ਉਹ ਜੋੜਾ ਮੀਂਹ ਚ ਖੜੋਤਾ ਖਾਲੀ ਸੜਕ ਵੱਲ ਵੇਖਣ ਲੱਗਾ ਜਿਵੇਂ ਬੱਸ ਦੀ ਉਡੀਕ ਕਰ ਰਿਹਾ ਹੋਵੇ ਉਹ ਅਜੇ ਵੀ ਚਾਦੀ ਦੁਕਾਨ 'ਚ ਬੈਠਾ ਇੱਕ ਟਾਕ ਉਸ ਜੋੜੇ ਨੂੰ ਵੇਖ ਰਿਹਾ ਸੀ ਕਿ ਸੁੰਨੀ ਸੜਕ ਤੇ ਬੱਸ ਦੇ ਪਹੀਆਂ ਦੀ ਸਰਸਰ ਸੁਣਾਈ ਦਿੱਤੀ ਉਸ ਤੇ ਦੋਵੇਂ ਹੱਥ ਚਾਦਰ ਚੋਂ ਬਾਹਰ ਆ ਗਏ ਉਹ ਆਪਣੀ ਥਾਂ ਤੋਂ ਖੜਾ ਹੋ ਵਰਦੇ ਮੀਂਹ ਵਿੱਚ ਬੱਸ ਵੱਲ ਨਸਿਆ ਉਸਨੇ ਇੱਕ ਵਾਰੀ ਉਸ ਜੋੜੇਵਾਲ ਦੇਖਿਆ ਤੇ ਉਹਨਾਂ ਦੇ ਬਿਨਾਂ ਪੁੱਛੇ ਬਿਸਤਰਾ ਤੇ ਟਰੰਕ ਇਕੱਠੇ ਚੁੱਕ ਲਏ। ਉਹ ਫੁਰਤੀ ਨਾਲ ਪਿੱਛੇ ਲੱਗੀ ਪੌੜੀ ਨਹੀਂ ਬਸ ਤੇ ਚੜ ਗਿਆ ਜਿਵੇਂ ਹੁਣ ਮੀਂਹ ਨਹੀਂ ਸੀ ਵਰ ਰਿਹਾ ਕਕਰ ਨਹੀਂ ਸੀ ਡਿੱਗ ਰਿਹਾ। ਉਹ ਇਹ ਸਭ ਕੁਝ ਭੁੱਲ ਗਿਆ ਸੀ। ਉਹ ਬਿਸਤਰਾ ਤੇ ਟਰੰਕ ਬਸਤੀ ਛੱਤ ਤੇ ਰੱਖ ਹੇਠਾਂ ਉੱਤਰ ਹੀ ਰਿਹਾ ਸੀ ਕਿ ਕੰਡੈਕਟਰ ਨੇ ਸੀਟੀ ਵਜਾ ਦਿੱਤੀ। ਉਹ ਛੇਤੀ ਛੇਤੀ ਹੇਠਾਂ ਉੱਤਰ ਕੇ ਉਸ ਬਾਰੀ ਕੋਲ ਆ ਗਿਆ ਜਿਸ ਦੇ ਨੇੜੇ ਜੋੜੇ ਨੇ ਥਾਂ ਮਲ ਲਈ ਸੀ ਉਸਨੇ ਆਪਣਾ ਭਿੱਜਿਆ ਹੱਥ ਖੋਲ ਕੇ ਉਸ ਔਰਤ ਵੱਲ ਕੀਤਾ ਜਿਹੜੀ ਬਾਰੀ ਵਾਲੇ ਪਾਸੇ ਬੈਠੀ ਸੀ ਉਹ ਹੱਥ ਵਿੱਚ ਜਿਸਦੇ ਪਿੱਛੇ ਇੱਕ ਸੁਕੜੂ ਜਹੀ ਠੰਡ ਨਾਲ ਕੰਬਦੀ ਮਾਂ ਦਿਸ ਰਹੀ ਸੀ ਜਿਸ ਉੱਤੇ ਬਸ ਤੋਂ ਪਾਣੀ ਤਤੀਰੀ ਵਾਂ ਡਿੱਗ ਰਿਹਾ ਸੀ ਔਰਤ ਵੱਲ ਵੇਖਦਾ ਹੋਇਆ ਉਹ ਇੱਕ ਬਨਾਵਟੀ ਢੰਗ ਨਾਲ ਮੁਸਕਰਾਇਆ ਔਰਤ ਨੇ ਆਪਣਾ ਸੱਜਾ ਹੱਥ ਪਾਸ ਵਿੱਚ ਪਾਇਆ ਜਿਵੇਂ ਉਹ ਉਸ ਵਿੱਚੋਂ ਕੁਝ ਕੱਢਣਾ ਚਾਹੁੰਦੀ ਸੀ ਬਸ ਦੇ ਇੰਜਣ ਦੀ ਆਵਾਜ਼ ਉੱਚੀ ਹੋਈ ਬਸ ਹੌਲੀ-ਹੌਲੀ ਤੁਰ ਪਈ ਹੌਲੀ-ਹੌਲੀ ਤੁਰਦੀ ਬਸ ਤੇਜ਼ ਤੁਰ ਪਈ ਬਸ ਨਸ ਪਈ ਉਹ ਵੀ ਉਸੇ ਤਰ੍ਹਾਂ ਮੀਂਹ ਭਿਜਦਾ ਹੱਥ ਅੱਡੀ ਬਸ ਦੇ ਨਾਲ-ਨਾਲ ਪਹਿਲਾਂ ਹੌਲੀ-ਹੌਲੀ ਤੁਰਨ ਲੱਗ ਪਿਆ ਤੇ ਫਿਰ ਬਸ ਦੇ ਨਾਲ ਤੇਜ਼-ਤੇਜ਼ ਦੌੜਨ ਲੱਗ ਪਿਆ ਫਿਰ ਬਸ ਹੋਰ ਤੇਜ਼ ਹੁੰਦੀ ਗਈ ਅਤੇ ਉਹ ਵੀ ਭਿੱਜੇ ਕੱਪੜਿਆਂ ਨਾਲ ਸੜਕ ਤੇ ਹੱਥ ਅੱਡੀ ਇਸ ਦੇ ਨਾਲ-ਨਾਲ ਨਸਦਾ ਹੋਇਆ ਤੇਜ਼ ਹੁੰਦਾ ਗਿਆ ਪਰ ਉਹ ਬਸ ਜਿੰਨਾ ਤੇਜ਼ ਨਹੀਂ ਦੌੜ ਸਕਿਆ ਤੇ ਕੁਝ ਚਿਰ ਵਿੱਚ ਹੀ ਬਸ ਨੂੰ ਪਿੱਛੇ ਛੱਡ ਗਈ ਉਸ ਔਰਤ ਦਾ ਹੱਥ ਉਸੇ ਤਰ੍ਹਾਂ ਪਾਸ ਵਿੱਚ ਸੀ ਇੰਨੇ ਵਕਤ ਵਿੱਚ ਤਾਂ ਉਸਨੇ ਉਹਦੀ ਖਾਲੀ ਤੇ ਕੁਝ ਨਹੀਂ ਧਰਿਆ ਪਤਾ ਨਹੀਂ ਕਿਉਂ ਮੀਂਹ ਸੀ ਕੇ ਵਰੀ ਜਾ ਰਿਹਾ ਸੀ ਸੜ ਕੁਸੇ ਤਰ੍ਹਾਂ ਨੁੱਚੜ-ਨੁੱਚੜ ਪਿਆ ਰਹੀ ਸੀ ਉਸਤੇ ਲਗਾਤਾਰ ਡਿੱਗਦਾ ਪਾਣੀ ਤਿਲਕ-ਤਿਲਕ ਇੱਧਰ-ਉੱਧਰ ਬਰਸਾਤੀ ਨਾਲਿਆਂ ਵਿੱਚ ਸਮਾਈ ਜਾ ਰਿਹਾ ਸੀ ਪਰ ਉਹ ਨੁੱਚੜਦੇ ਕੱਪੜਿਆਂ ਨਾਲ ਆ ਕੇ ਮੱਗ ਦੀ ਅੰਗਿੱਠੀ ਕੋਲ ਬਹਿ ਗਿਆ ਸੀ ਜਿਸ ਵਿੱਚ ਉਸ ਲਈ ਚਾਹ ਦੇ ਕੱਪ ਨਾਲੋਂ ਵੀ ਬਹੁਤਾ ਨਿੱਗ ਸੀ